ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
Welcome back to the channel. Like and subscribe.
Good boy. So guys, ਬੱਚੇ ਚੱਲੇ ਆ ਸਕੂਲ ਤੇ ਤੇਗਰੂਪ ਹਲੇ ਅਪਸਟੇਅਰਸ ਆ। ਅਸੀਂ ਹੁਣ ਜੇਕਰ ਬੱਸ ਸਟਾਪ ਤੇ ਚੱਲਦੇ ਆ, ਤੇਗਰੂਪ ਆਪੇ ਆ ਜਾਊਗਾ ਬੱਸ ਸਟਾਪ ਦੇ ਕੋਲ।
Hurry up, Dad!
Good morning guys. So guys, finally ਅਸੀਂ ਚੱਲੇ ਆ ਸਕੂਲ। ਤੇ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਠੀਕ ਠਾਕ? ਮਾਰਨਿੰਗ ਵਲੋਗ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ ਹੈ। ਸੋ ਸਵੇਰੇ ਸਵੇਰੇ ਇੰਨਾ ਪਿਆਰਾ ਹਰਾ ਹਰਾ ਮੈਨੂੰ ਗਰਾਸ ਤੇ ਪਿਆਰਾ ਪਿਆਰਾ ਵਿਊ। ਸੋ ਸਾਡਾ ਮਾਰਨਿੰਗ ਦਾ ਵਿਊ ਦੇਖੋ ਕਿੰਨਾ ਹੀ ਪਿਆਰਾ ਸਵੇਰੇ ਸਵੇਰੇ, ਇਹ ਹਰਾ ਹਰਾ ਗਰਾਸ ਤੇ ਸਾਈਡਾਂ 'ਚ ਲਾਈਟਾਂ ਵਾਂਗੂ ਜਗਦੀਆਂ, ਗੱਡੀਆਂ ਚੱਲਦੀਆਂ। ਸੋ ਅੱਜ ਨਾ ਇੱਧਰ ਰਸਤਾ ਬਣਨ ਦਿਆ ਤੇ ਥੋੜੀ ਜਿਹੀ ਹੋਈ ਹੈ ਟ੍ਰੈਫਿਕ। ਸੋ ਅੱਜ ਅਸੀਂ ਜਲਦੀ ਪਹੁੰਚ ਗਏ। ਮੈਂ ਕਿਹਾ ਤੇਗਾ ਤੇ ਭੱਜ ਕੇ ਆ ਜਾਊਗਾ, ਮੇਰੇ ਕੋਲ ਤੇ ਫਤਿਹ ਕੋਲ ਭੱਜਿਆ ਨਹੀਂ ਜਾਂਦਾ ਇੰਨਾ। ਸੋ ਅਸੀਂ ਚੱਲਦੇ ਹਾਂ ਫਟਾਫਟ ਬੱਸ ਸਟਾਪ ਤੇ, ਤੇ ਮਿਲਦੇ ਹਾਂ ਗਾਇਸ ਤੁਹਾਨੂੰ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਮੈਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਨਵੇਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਹੈ। ਡੇਲੀ ਰੂਟੀਨ ਡੇਲੀ ਵਲੌਗ ਵਿੱਚ ਮੈਂ ਆ ਚੁੱਕੀ ਹਾਂ ਬੈਕ। ਸੋ 2-3 ਦਿਨ ਨਾ ਬਹੁਤ ਜ਼ਿਆਦਾ ਬਿਜ਼ੀ ਰਹੇ ਆ, ਇਸ ਕਰਕੇ ਵਲੌਗ ਵਗੈਰਾ ਨਹੀਂ ਬਣੇ ਐਂਡ ਕੁਛ ਆਪਣੀ ਵੀ ਤਬੀਅਤ ਵਗੈਰਾ ਠੀਕ ਨਹੀਂ ਸੀ ਐਂਡ ਭੱਜ ਦੌੜ, ਟਾਇਰਡ ਵਗੈਰਾ ਐਜ਼ ਵੈਲ, ਤੇ ਫਿਰ ਮੇਰਾ ਵਲੌਗ ਬਣਾਉਣ ਨੂੰ ਬਿਲਕੁਲ ਜੀ ਨਹੀਂ ਕੀਤਾ। ਫਿਰ ਇਸ ਕਰਕੇ ਮੈਂ ਵਲੌਗ ਨਹੀਂ ਬਣਾਏ। ਸਾਰੇ ਪੁੱਛਦੇ ਸੀ ਇੰਨੇ ਦਿਨਾਂ ਬਾਅਦ, ਗੁਰਸਾਜਨ ਕਹਿੰਦਾ ਇੰਨੇ ਦਿਨਾਂ ਬਾਅਦ। ਸੋ ਸਾਜਨ, ਥੋੜੀ ਤਬੀਅਤ ਨਹੀਂ ਠੀਕ ਸੀ ਤੇ ਐਂਡ ਥੋੜੇ ਟਾਇਰਡ ਵੀ ਸੀ, ਇਸ ਕਰਕੇ ਮੈਂ ਵਲੌਗ ਨਹੀਂ ਬਣਾ ਸਕੀ। ਸੋ ਹੁਣ ਆ ਗਈ ਹਾਂ ਡੇਲੀ ਰੂਟੀਨ ਵਿੱਚ ਬੈਕ। ਬੱਚਿਆਂ ਨੂੰ ਕਰ ਦਿੱਤਾ ਸਕੂਲ ਡ੍ਰੌਪ ਐਂਡ ਅੱਜ ਹੁਣ ਮੈਂ ਕੱਲ੍ਹ ਵੀ ਦਾ ਵਲੌਗ 'ਚ ਤੁਸੀਂ ਦੇਖਿਆ ਹੀ ਹੈ ਨਾ। ਸੋ ਅੱਜ ਫਿਰ ਕਰਕੇ ਆਈ ਹਾਂ ਤੇ ਕੱਲ੍ਹ ਨੂੰ ਪੈ ਜਾਣੀਆਂ ਛੁੱਟੀਆਂ ਤੇ ਫੇਰ ਤੇ ਠੀਕ ਆ। ਸੋ ਚੰਗਾ ਰਹੂਗਾ ਥੋੜਾ, ਬੱਚੇ ਵੀ ਘਰ ਹੋਣਗੇ, ਮੈਂ ਵੀ ਰਿਲੈਕਸ ਹੋ ਸਕਦੀ ਹਾਂ। ਸੋ ਹੁਣ ਕਰਦੇ ਹਾਂ ਘਰ ਦਾ ਟਾਈਡੀ ਅਪ। ਆ ਦੇਖ ਲਓ, ਫਿਰ ਇੱਥੇ ਸਾਰਾ ਖਲਾਰਾ ਇੱਧਰ ਉੱਧਰ ਪਿਆ ਹੋਇਆ। ਮੈਂ ਕਿਹਾ ਚੱਲ ਹੁਣ ਕਰਦੇ ਆ ਸ਼ੁਰੂਆਤ। ਚਲੋ ਕਰਦੇ ਆ ਸ਼ੁਰੂਆਤ ਤੇ ਦਿਖਾਲਦੇ ਆ ਤੁਹਾਨੂੰ ਗਾਇਸ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਦੀ ਹੋ ਚੁੱਕੀ ਹੈ ਸ਼ੁਰੂਆਤ। ਘਰ ਦੀਆਂ tidy up, settee we and kitchen, bathroom, everything. ਸੋ ਚੱਲਦੇ ਆ ਹੁਣ ਕਿਚਨ ਤੇ ਆ ਸਾਰਾ ਕੁਝ ਕਰਕੇ। ਸੋ ਬਾਹਰ ਦਾ ਵਿਊ ਤੇ ਮੈਂ ਤੁਹਾਨੂੰ ਸਵੇਰੇ ਦਿਖਾ ਹੀ ਦਿੱਤਾ ਆ ਕਿੱਦਾਂ ਦਾ ਸੀ। ਸੋ ਵਧੀਆ ਹੀ, ਜਦੋਂ ਬੱਚਿਆਂ ਨੂੰ ਸਕੂਲੇ ਡ੍ਰੌਪ ਕੀਤਾ ਤੇ ਵਧੀਆ ਸੀ। ਸੋ ਲਓ ਜੀ ਗਾਇਸ, ਹੁਣ ਚੱਲਦੇ ਆ ਕਿਚਨ ਤੇ, ਪੀਨੇ ਆ ਕੱਪ ਆਫ ਟੀ ਤੇ ਮਿਲਦੇ ਆ ਤੁਹਾਨੂੰ ਕਿਚਨ ਤੇ।
Let's go, let's go guys. Kitchen ਤੇ ਮੈਂ ਲਾਈਟ ਔਨ ਛੱਡੀ ਆ। ਸੋ ਲਓ ਜੀ ਗਾਇਸ, ਫਾਈਨਲੀ ਸਾਡੇ ਘਰ ਆ ਗਈ ਆ ਜਲੇਬੀ ਤੇ ਅੱਜ ਕਰਦੇ ਆ ਜਲੇਬੀ ਦਾ ਬ੍ਰੇਕਫਾਸਟ। ਸੋ ਮੈਂ ਥੋੜੀ ਜਿਹੀ ਲਈ, ਜ਼ਿਆਦਾ ਨਹੀਂ ਲਈ, ਐਕਚੁਅਲੀ ਗਰਮ ਕਰ ਲਈ ਆ ਮਾਈਕ੍ਰੋਵੇਵ ਵਿੱਚ ਤੇ ਨਾਲ ਲਈ ਆ ਕੱਪ ਆਫ ਟੀ। ਸੋ ਕਰਦੀ ਆ ਇੰਜੋਏ। ਅੱਜ ਮੈਂ ਪਹਿਲੀ ਵਾਰ ਖਾਣ ਲੱਗੀ ਆ ਜਲੇਬੀ, ਫਸਟ ਟਾਈਮ। ਸੋ ਗਾਇਸ, ਸਵੇਰੇ ਸਵੇਰੇ ਜਦੋਂ ਮੈਂ ਬੱਚਿਆਂ ਨੂੰ ਡ੍ਰੌਪ ਕੀਤਾ ਨਾ, ਆਂਦੀ ਆਂਦੀ ਨਾ ਮੈਂ ਪਾਲਕ ਲੈਂਦੀ ਆਈ ਆ। ਸੋ ਮੈਂ ਅੱਜ ਬਣਾਉਣ ਲੱਗੀ ਆ ਪਾਲਕ ਐਂਡ ਪਨੀਰ। ਫਟਾਫਟ ਇਹਨੂੰ ਕੱਟਦੇ ਵੱਢਦੇ ਆ ਤੇ ਧਰਦੇ ਆ ਇਹਨੂੰ। ਸੋ ਲਓ ਜੀ ਗਾਇਸ, ਸਭ ਤੋਂ ਪਹਿਲੇ ਮੈਂ ਕਿਚਨ 'ਚ ਆਣ ਕੇ ਸਾਗ ਦਾ ਹੀ ਕੀਤਾ ਕੰਮ ਸ਼ੁਰੂਆਤ। ਸੋ ਇਹਨੂੰ ਕਰ ਲਿਆ ਵਾਸ਼ ਤੇ ਹੁਣ ਕੱਟਦੇ ਆ ਤੇ ਬਾਕੀ ਜਿਹੜਾ ਗੰਦ ਮੰਦ ਇੱਥੇ ਆ, ਇਹਨੂੰ ਪਾਉਂਦੇ ਆ ਬਿਨ ਵਿੱਚ ਤੇ ਇਹਨੂੰ ਕੱਟ ਵੱਢ ਕਰਦੇ ਆ ਹੁਣ ਇਹ ਸਾਗ ਦੀ। ਸੋ ਲਓ ਜੀ ਗਾਇਸ, ਵਨ ਐਡ ਕਰ ਦਿੰਦੇ ਆ ਵਿੱਚ ਮਿਰਚ ਤੇ ਇਹ ਵੀ ਹੁੰਦੀ ਰਹੂਗੀ। ਨਾਲ ਕਰ ਦਿੰਦੇ ਆ ਥੋੜਾ ਜਿਹਾ ਸੋਲਟ ਐਡ। ਚਲੋ ਜੀ ਸਾਗ ਜੀ, ਹੋ ਜਾਓ ਹੁਣ ਫਟਾਫਟ। ਤੇ ਇਹਨੂੰ ਕਰ ਦਿੰਦੇ ਆ ਕਵਰ। ਓਏ, ਸੋ ਇਹਨੂੰ ਕਰ ਦਿੰਦੇ ਆ ਕਵਰ ਅੱਧੇ ਘੰਟੇ ਵਾਸਤੇ। ਅੱਧੇ ਘੰਟੇ ਬਾਅਦ ਦੇਖਾਂਗੇ ਕੀ ਹੁੰਦਾ। ਸੋ ਗਾਇਸ, ਇੱਧਰ ਮੇਰਾ ਸਾਗ ਹੋ ਚੁੱਕਾ ਆ ਤੇ ਮੈਂ ਤਿਆਰੀ ਕਰਨ ਲੱਗੀ ਆ ਤੜਕੇ ਦੀ। ਸੋ ਲਓ ਜੀ ਗਾਇਸ, ਇੱਧਰ ਸਾਰਾ ਮੈਂ ਘੋਟ ਲਿਆ ਸਾਗ ਨੂੰ। ਸੋ ਘੋਟਣਾ ਵੀ ਹੋ ਗਿਆ ਸਾਫ਼। ਇਹਨੂੰ ਕਰਦੇ ਆ ਸਾਈਡ 'ਚ ਤੇ ਮੇਰਾ ਸਾਗ ਘੁੱਟ ਗਿਆ, ਐਕਚੁਅਲੀ ਪਾਲਕ। ਸੋ ਬਣਾਉਣ ਲੱਗੇ ਆ ਪਾਲਕ ਐਂਡ ਪਨੀਰ। ਸੋ ਹਜੇ ਨਹੀਂ ਤੜਕਾ ਲਾਉਣਾ, ਇਹਨੂੰ ਮੈਂ ਕੌਲੇ 'ਚ ਪਾ ਕੇ ਫਰਿੱਜ 'ਚ ਰੱਖਣ ਲੱਗੀ ਆ, ਇਹਨਾਂ ਨੂੰ ਆਣ ਕੇ ਕਰੂੰਗੀ। ਤੇ ਹੁਣ ਮੈਂ ਜਾਣਾ ਬੱਚਿਆਂ ਨੂੰ ਪਿਕ ਕਰਨ, ਟਾਈਮ ਹੋ ਗਿਆ ਬੱਚਿਆਂ ਦਾ ਪਿਕ ਕਰਨ ਦਾ। ਸੋ let's go guys, ਚੱਲਦੇ ਆ ਤੇ ਆਣ ਕੇ ਬਣਾਉਂਦੇ ਆ ਪਾਲਕ ਐਂਡ ਪਨੀਰ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਬੈਠ ਚੁੱਕੇ ਹਾਂ ਬੱਸ ਤੇ, ਤੇ ਹੁਣ ਜਾਂਦੇ ਪਏ ਹਾਂ ਘਰ ਨੂੰ। ਬੱਚਿਆਂ ਨੂੰ ਕਰ ਲਿਆ ਪਿਕ ਤੇ ਅੱਜ ਤਾਂ ਬਹੁਤ ਹੀ ਵਧੀਆ ਵੈਦਰ ਸੀ, ਧੁੱਪ ਚੜ੍ਹੀ ਹੋਈ। ਹੱਲੇ ਵੱਜੇ ਆ 5 ਤੇ ਫਿਰ ਵੀ ਲੱਗੀ ਆ ਬਹੁਤ ਪਿਆਰੀ ਧੁੱਪ। ਬਸ ਪਤਾ ਨਹੀਂ ਲੱਗਣਾ, ਘਰ ਪਹੁੰਚਦੇ ਪਹੁੰਚਦੇ ਹਨੇਰਾ ਹੋ ਜਾਂਦਾ ਆ। ਸੋ ਫਾਈਨਲੀ ਹੁਣ ਬਸ ਪਹੁੰਚਣ ਹੀ ਲੱਗੇ ਆ ਘਰ ਤੇ ਮਿਲਦੇ ਆ ਤੁਹਾਨੂੰ ਘਰ ਜਾ ਕੇ ਗਾਇਸ। ਸੋ ਲਓ ਜੀ ਗਾਇਸ, ਬੱਚੇ ਆ ਗਏ ਘਰ ਤੇ ਹੁਣ ਬੱਚਿਆਂ ਨੇ ਆਪਣਾ ਡਿਨਰ ਵਗੈਰਾ ਕਰ ਲਿਆ ਸੀ ਫਿਨਿਸ਼ ਤੇ ਹੁਣ ਅਸੀਂ ਬਣਾਉਣ ਲੱਗੇ ਆ ਅੱਜ ਪਾਲਕ ਐਂਡ ਪਨੀਰ। ਤੇ ਬਾਹਰ ਦਾ ਵੈਦਰ ਵੇਖੋ, ਹਨੇਰਾ ਪੈ ਹੀ ਗਿਆ ਨਾ। ਸੋ ਲਓ ਜੀ ਗਾਇਸ, ਇੱਧਰ ਮੈਂ ਨਾ ਅਨੀਅਨ, ਗਾਰਲਿਕ, ਜਿੰਜਰ ਚੌਪ ਕਰ ਲਏ ਆ। ਸੋ ਇੱਕ ਐਕਸਟਰਾ ਚਿਲੀ ਸੀ, ਮੈਂ ਕਿਹਾ ਕੱਢ ਲੈਂਦੇ ਆ। ਸੋ ਲਓ ਜੀ, ਫਟਾਫਟ ਬਣਾਉਂਦੇ ਆ ਪਾਲਕ ਐਂਡ ਪਨੀਰ। ਸੋ ਮੈਂ ਕਾਫੀ ਅੱਜ ਚਾਰ ਪਨੀਰ ਲਿਆਈ ਸੀ, ਇੱਕ ਕੱਢ ਲੈਂਦੇ ਆ ਨਾ ਨਾਲੋਂ ਨਾਲ ਬਣਾ ਕੇ ਪਾਸੇ।
ਤੇ ਸਾਗ ਵੀ ਘੋਟ ਕੇ ਫਰਿੱਜ 'ਚ ਵਾੜ ਗਈ ਸੀ, ਇਹਨੂੰ ਵੀ ਕੱਢ ਲਿਆ ਨਾਲ ਹੀ। ਸੋ ਗਾਇਸ, ਜਦੋਂ ਮੈਂ ਬਣਾਉਂਗੀ ਤੇ ਤੁਹਾਨੂੰ ਦਿਖਾਲ ਦੂੰਗੀ। ਸੋ ਠੀਕ ਆ, ਮਿਲਦੇ ਹਾਂ ਅਸੀਂ ਬਾਅਦ ਵਿੱਚ। ਸੋ ਲਓ ਜੀ, ਇੱਧਰ ਸਾਰਾ ਕੁਛ ਮੈਂ ਮਸਾਲਾ ਵਗੈਰਾ ਰੈਡੀ ਕਰਕੇ ਵਿੱਚੇ ਪਨੀਰ ਫਰਾਈ ਕਰਕੇ ਸੁੱਟ ਦਿੱਤਾ ਤੇ ਨਾਲ ਹੀ ਵਿੱਚੇ ਮੈਂ ਸਾਗ ਨੂੰ ਵੀ ਐਡ ਕਰ ਦਿੱਤਾ, ਪਾਲਕ ਨੂੰ। ਸੋ ਇਹਨੂੰ ਕਰ ਦਿੰਦੇ ਆ ਪ੍ਰੋਪਰ ਮਿਕਸ ਤੇ ਬਹੁਤ ਹੀ ਪਿਆਰੀ ਸਮੈਲ ਆਉਂਦੀ ਆ। ਸੋ ਖਾਣ 'ਚ ਵੀ ਬਹੁਤ ਟੇਸਟੀ ਹੁੰਦਾ। ਬੱਚੇ ਨਹੀਂ ਲਾਈਕ ਕਰਦੇ, ਬਟ ਮੈਂ ਥੋੜ੍ਹਾ ਥੋੜ੍ਹਾ ਉਹਨਾਂ ਨੂੰ ਖਵਾ ਦਿੰਦੀ ਹਾਂ, ਕਹਿੰਦੀ ਹਾਂ ਥੋੜ੍ਹਾ ਥੋੜ੍ਹਾ ਤੇ ਲਾਈਕ ਖਾਇਆ ਕਰੋ, 'cause ਜਿਹਨੂੰ ਵਿਟਾਮਿਨਸ ਹੁੰਦੀ ਆ ਤੇ ਸਾਗ 'ਚ ਆਇਰਨ ਵੀ ਬਹੁਤ ਜ਼ਿਆਦਾ ਹੁੰਦੀ ਆ ਪਾਲਕ ਵਿੱਚ। ਸੋ ਇਸ ਕਰਕੇ ਮੈਂ ਬੱਚਿਆਂ ਨੂੰ ਕਹਿੰਦੀ ਹਾਂ, ਪਾਲਕ ਜ਼ਰੂਰ ਖਾਇਆ ਕਰੋ, ਪਾਲਕ ਐਂਡ ਪਨੀਰ। ਸੋ ਤੁਸੀਂ ਵੀ ਖਾਓ ਤੇ ਹੈਲਥੀ ਰਹੋ ਗਾਇਸ। ਸੋ ਲਓ ਜੀ ਗਾਇਸ, ਇੱਥੇ ਨਾ ਗਰਮਾ ਗਰਮ ਮੇਰੇ ਬਣਦੇ ਪਏ ਆ ਪਕੌੜੇ। ਸਾਗ, ਪਾਲਕ ਸਾਗ ਤੇ ਬਣਾ ਲਿਆ, ਥੋੜ੍ਹੀ ਪਾਲਕ ਨਾ ਐਕਸਟਰਾ ਪੱਤੇ ਜੇ ਬਚ ਗਏ ਸੀ ਤੇ ਮੈਨੂੰ ਪਤਾ ਨਹੀਂ ਲੱਗਾ ਤੇ ਛਾਨਣੀ ਵਿੱਚ ਪਏ ਸੀ ਤੇ ਮੈਂ ਕਿਹਾ ਸੁੱਟਣੇ ਜ਼ਰੂਰ ਆ, ਪਕੌੜੇ ਬਣਾ ਲੈਂਦੇ ਆ। ਵਿੱਚ ਥੋੜ੍ਹਾ ਜਿਹਾ ਪਨੀਰ ਐਡ ਕਰ ਲਿਆ, ਕਿ ਅੱਧਾ ਪਨੀਰ ਮੈਂ ਪਾਲਕ ਵਿੱਚ ਐਡ ਕਰ ਲਿਆ ਤੇ ਅੱਧਾ ਪਕੌੜਿਆਂ ਵਿੱਚ। ਤੇ ਮੈਂ ਕਿਹਾ ਕਾਫੀ ਚਿਰ ਹੋ ਗਿਆ ਪਕੌੜੇ ਖਾਧੇ ਨਹੀਂ ਤੇ ਮੇਰਾ ਵੀ ਦਿਲ ਕਰਨ ਡਿਆ ਸੀ ਖਾਣ ਨੂੰ। ਮੈਂ ਕਿਹਾ ਚੱਲ ਬਣਾਉਂਦੇ ਆ ਪਾਲਕ ਦੇ ਪਕੌੜੇ, ਥੋੜ੍ਹੇ ਜਿਹੇ ਪਨੀਰ ਐਡ ਕਰਕੇ। ਸੋ ਲਓ ਜੀ, ਇੱਥੇ ਗਰਮਾ ਗਰਮ ਬਣਦੇ ਪਏ ਆ ਸਾਡੇ ਪਾਲਕ ਵਾਲੇ ਪਕੌੜੇ। ਤੇ ਫਿਰ ਮੈਂ ਕਿਹਾ ਚਲੋ ਜੀ, ਪਕੌੜੇ ਵੀ ਖਾਣੇ ਚਾਹੀਦੇ। ਪਕੌੜੇ ਵੀ ਕਹਿੰਦੇ ਆ ਜਦੋਂ ਜੋ ਦਿਲ ਕਰੇ ਖਾ ਲੈਣਾ ਚਾਹੀਦਾ, ਪਤਾ ਨਹੀਂ ਕਦੋਂ ਰੱਬ ਬੁਲਾਵਾ ਸੱਦ ਲਏ, ਰਾਤ ਨੂੰ ਸੱਦ ਲਏ, ਦਿਨੇ ਸੱਦ ਲਏ, ਹੈ ਨਾ? ਤੇ ਖਾ ਪੀ ਕੇ ਮਰੋ ਜੇ ਮਰਨਾ ਵੀ ਹੈ ਤੇ। ਸੋ ਇੱਥੇ ਬਣਦੇ ਪਏ ਆ ਗਰਮਾ ਗਰਮ ਪਕੌੜੇ। ਵੈਸੇ ਮਜ਼ਾਕ ਕਰਦੀ, ਬਟ ਮੈਂ ਸੱਚ ਕਹਿੰਦੀ ਆ, ਖਾਣਾ ਪੀਣਾ ਚਾਹੀਦਾ ਸਾਰਿਆਂ ਨੂੰ ਰੱਜ ਕੇ। ਸੋ ਲਓ ਜੀ, ਰੱਜ ਕੇ ਨਾ ਖਾਓ, ਥੋੜ੍ਹੇ ਥੋੜ੍ਹੇ ਤੇ ਖਾ ਹੀ ਸਕਦੇ ਆ ਨਾ ਬੰਦਾ। ਸੋ ਇੱਥੇ ਮੇਰੇ ਗਰਮਾ ਗਰਮ ਬਣਦੇ ਪਏ ਪਕੌੜੇ। ਐਕਚੁਅਲੀ ਨਾ ਮੇਰੀ ਜਿਹੜੀ ਫੈਮਿਲੀ ਹੈ ਨਾ, ਐਕਚੁਅਲੀ ਉਹਨਾਂ ਨੂੰ ਪਕੌੜੇ ਬਹੁਤ ਹੀ ਜ਼ਿਆਦਾ ਪਸੰਦ ਆ। ਸੋ ਤਾਂ ਕਰਕੇ ਮੈਂ ਬਣਾਉਂਦੀ ਰਹਿੰਦੀ ਹਾਂ ਪਕੌੜੇ ਸ਼ਕੌੜੇ। ਸੋ ਲਓ ਜੀ ਗਾਇਸ, ਗਰਮਾ ਗਰਮ ਨਿਕਲਦੇ ਪਏ ਆ ਪਕੌੜੇ। ਜੇ ਖਾਣੇ ਆ ਨਾ ਤੇ ਆਪਣੇ ਆਪਣੇ ਭਾਂਡੇ ਲੈ ਕੇ ਆਇਓ, ਮੇਰੇ ਭਾਂਡੇ ਮੈਨੂੰ ਨਹੀਂ ਧੋਣੇ ਚੰਗੇ ਲੱਗਦੇ। ਵੈਸੇ ਪਲਾਸਟਿਕ ਦੀਆਂ ਪਲੇਟਾਂ ਪਈਆਂ ਉਹਦੇ 'ਚ, ਪੇਪਰ ਪਲੇਟਾਂ, ਉਹਨਾਂ 'ਚ ਵੀ ਦੇ ਸਕਦੀ ਹਾਂ। ਸੋ ਲਓ ਜੀ, ਇਹਦੇ ਵਿੱਚ ਕਰਦੀ ਹਾਂ ਐਡ। ਯੰਮੀ ਯੰਮੀ। ਜਦੋਂ ਆਹ ਮੈਂ ਪਾਰਟ ਜਦੋਂ ਮੈਂ ਐਡ ਕਰਦੀ ਹਾਂ ਨਾ, ਮੈਨੂੰ ਬੜਾ ਪਸੰਦ ਆ। ਸੋ ਮੈਂ ਹੱਥ ਨਾਲ ਵੀ ਕਦੀ ਕਦੀ ਕਰ ਲੈਂਦੀ ਹਾਂ, ਕਦੀ ਕਦੀ ਚਮਚਿਆਂ ਨਾਲ ਵੀ ਕਰ ਲੈਂਦੀ। ਚਮਚੇ ਨਾਲ ਕੀ ਹੁੰਦਾ, ਛਿੱਟੇ ਬੜੇ ਪੈਂਦੇ ਆ ਨਾ, ਹੈ ਨਾ? ਜੇ ਹੱਥ ਨਾਲ ਕਰੋ ਨਾ ਤਾਂ ਜਲਦੀ ਕੁਇਕਲੀ ਹੋ ਜਾਂਦਾ। ਸੋ ਹੱਥ ਨਾਲ ਕਰਕੇ ਮੈਂ ਫਟਾਫਟ ਪਾਸੇ ਕੀਤਾ ਤੇ ਲਓ ਜੀ, ਇੱਥੇ ਬਣਦੇ ਪਏ ਆ ਪਕੌੜੇ। ਸੋ ਜ਼ਿਆਦਾ ਨਹੀਂ ਕੱਢਣੇ, ਬਸ ਥੋੜ੍ਹੇ ਜਿਹੇ ਕੱਢਣੇ ਆ। ਚਲੋ ਖਾਂਦੇ ਆ ਤੇ ਦਿਖਾਲਦੇ ਆ ਤੁਹਾਨੂੰ। ਸੋ ਗਾਇਸ, ਫਾਈਨਲੀ ਇੱਥੇ ਮੇਰੀ ਟੀ ਬਣ ਕੇ ਹੋ ਗਈ ਰੈਡੀ ਤੇ ਨਾਲ ਮੈਂ ਦੋ ਲਏ ਆ ਪਕੌੜੇ। ਐਕਚੁਅਲੀ ਨਾ ਮੈਂ ਜ਼ਿਆਦਾ ਗਰੀਸੀ ਫੂਡ ਘੱਟ ਹੀ ਖਾਂਦੀ ਆ ਤੇ ਬਸ ਮੈਂ ਬਣਾਉਣ ਦਾ ਮੈਨੂੰ ਬੜਾ ਸ਼ੌਂਕ ਆ, ਬਟ ਖਾਣ ਦਾ ਹੁਣ ਘੱਟ ਹੋ ਗਿਆ। ਪਹਿਲੇ ਮੈਂ ਬਹੁਤ ਖਾਂਦੀ ਸੀ, ਬਟ ਹੁਣ ਬਹੁਤ ਹੀ ਘੱਟ। ਸੋ ਪੀਂਦੀ ਹਾਂ ਚਾਹ ਤੇ ਮਿਲਦੀ ਆ ਤੁਹਾਨੂੰ ਬਾਅਦ ਵਿੱਚ dinner time. So guys, finally ਨਾ ਡਿਨਰ ਟਾਈਮ ਵੀ ਨਾਲੋਂ ਨਾਲ ਹੀ ਹੋ ਗਿਆ। ਹਲੇ ਮੈਂ ਚਾਹ ਪੀਂਦੀ ਪਈ ਸੀ ਤੇ ਮੈਂ ਪਕੌੜੇ ਕਰਤੇ ਸੀ ਪਿੱਛੇ ਤੇ ਮੈਂ ਕਿਹਾ ਚਲੋ ਹੁਣ ਨਾਲੋਂ ਨਾਲ ਇਹਨਾਂ ਨੂੰ ਦੇ ਹੀ ਦਿੰਦੀ ਹਾਂ, ਆ ਗਏ ਸੀ। ਤੇ ਮੈਂ ਪਲੇਟਾਂ ਸਜਾ ਦਿੱਤੀਆਂ ਆ, ਸੈਲਡ ਵਗੈਰਾ, ਕੈਚਅਪ ਵਗੈਰਾ, ਚਿੱਲੀ ਤੇ ਕੈਚਅਪ ਤੇ ਕੈਚਅਪ ਤੇ ਪੈਰੀ ਪੈਰੀ ਪਾ ਲਈ ਆ। ਸੋ ਉੱਥੇ ਟਿਸ਼ੂ ਰੱਖ ਲਿਆ, ਟਿਸ਼ੂ ਦੇ ਨਾਲ ਨਾ ਆਇਲ ਜਿਹੜਾ ਸਿਪਕ ਜਾਂਦਾ ਹੈ। ਤੇ ਇੱਥੇ ਮੈਂ ਰੋਟੀ ਵੀ ਰੱਖ ਲਈ ਹੈ ਤੇ ਪਾਲਕ ਪਨੀਰ ਵੀ ਰੱਖ ਲਿਆ। ਸੋ ਪਾਲਕ ਬਹੁਤ ਹੀ ਯੰਮੀ ਟੇਸਟ ਕੀਤਾ, ਬਹੁਤ ਹੀ ਵਧੀਆ। ਸੋ ਮੈਂ ਕਿਹਾ ਥੋੜ੍ਹਾ ਜਿਹਾ ਘਿਓ ਦਾ ਚਮਚ ਐਡ ਕਰ ਦਿੰਦੀ, ਘਿਓ ਵੀ ਨਾ ਮੈਲਟ ਹੋ ਗਿਆ ਤੇ ਥੋੜ੍ਹਾ ਚਮਚ ਦੇ ਨਾਲ ਨਹੀਂ ਲੱਗਣ ਦਿਆ। ਸੋ ਹੁਣ ਮੈਂ ਕਿਹਾ ਚੱਲ ਥੋੜ੍ਹਾ ਹੋਰ ਪਾ ਦਿੰਦੀ ਹਾਂ। ਸੋ ਲਓ ਜੀ ਗਾਇਸ, ਇੱਥੇ ਮੇਰੀਆਂ ਪਲੇਟਾਂ ਸਜ ਕੇ ਹੋ ਗਈਆਂ ਤਿਆਰ। ਜਿਨ੍ਹਾਂ ਨੇ ਖਾਣੀਆਂ ਖਾ ਲਓ, ਖਾ ਸਕਦੇ ਹੋ, ਇਨਵਾਈਟ ਆ ਸਾਰਿਆਂ ਨੂੰ। ਸੋ ਲਓ ਜੀ ਗਾਇਸ, ਪਲੇਟਾਂ ਬਹੁਤ ਹੀ ਪਿਆਰੀਆਂ ਸਜੀਆਂ ਏ ਤੇ ਪਕੌੜੇ ਵੀ ਗਰਮ ਗਰਮ। ਤੇ ਚਲੋ ਜੀ, ਆ ਮੈਂ ਦੇ ਕੇ ਆਉਂਦੀ ਹਾਂ ਅੰਦਰ। ਤੇ ਤੁਸੀਂ ਮੈਨੂੰ ਕਮੈਂਟ ਵਿੱਚ ਤੁਸੀਂ ਮੈਨੂੰ ਜ਼ਰੂਰ ਦੱਸਿਆ ਕਰੋ, ਤੁਹਾਨੂੰ ਮੇਰੀਆਂ ਪਲੇਟਾਂ ਸਜੀਆਂ ਕਿੱਦਾਂ ਲੱਗਦੀਆਂ। ਚੰਗੀਆਂ ਲੱਗੀਆਂ ਤੇ please like, share and subscribe. ਸੋ ਲਓ ਜੀ ਗਾਇਸ, ਗੱਲਾਂ ਗੱਲਾਂ ਵਿੱਚ ਸਾਰਾ ਕੁਝ ਟਾਈਡੀ ਅਪ ਨਾਲੋਂ ਨਾਲ ਕਰੀ ਜਾਂਦੀ ਆ। ਰਾਤ ਹੋ ਚੁੱਕੀ ਆ ਤੇ ਸਵੇਰੇ ਸਵੇਰੇ ਨਾ ਮੈਂ ਕਿਹਾ ਇੱਧਰ ਉੱਧਰ ਭੱਜਣਾ ਹੁੰਦਾ, ਸਵੇਰੇ ਬਹੁਤ ਹੀ ਇੰਪੋਰਟੈਂਟ ਕੰਮ ਹੁੰਦੇ ਆ। ਸੋ ਮੈਂ ਕਿਹਾ ਚੱਲ ਰਾਤ ਨੂੰ ਹੀ ਥੋੜ੍ਹਾ ਟਾਈਡੀ ਅਪ ਕਰਕੇ ਫੇਰ ਹੀ ਸੌਂਦੀ ਹਾਂ। ਸੋ ਮੈਂ ਕਿਹਾ ਚਲੋ ਪਹਿਲੇ ਤੇ ਸੈਟੀ ਸੁੱਟੀ ਸੈੱਟ ਆਊਟ ਕਰ ਜਾਂਦੇ ਹਾਂ ਤੇ ਫੇਰ ਜਾਂਦੇ ਹਾਂ ਰੂਮ 'ਤੇ। ਬਾਕੀ ਟੇਬਲ ਵਗੈਰਾ ਵੀ ਮੈਂ ਨਾਲੋਂ ਨਾਲ ਹੀ ਕਲੀਨ ਕਰ ਲੈਣਾ। ਕਿਚਨ ਸਾਰਾ ਮੈਂ ਕਲੀਨ ਕਰਕੇ ਆ ਚੁੱਕੀ ਹਾਂ, ਬਸ ਲਿਵਿੰਗ ਰੂਮ ਰਹਿ ਗਿਆ ਆ। ਸੋ ਇਹਨੂੰ ਮੈਂ ਟੇਬਲਾਂ ਨੂੰ ਸਾਫ਼ ਕਰਕੇ ਫਿਰ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਲਦੀ ਹਾਂ ਹੁਣੇ। ਸੋ ਇੱਧਰ ਦੀ ਲਾਈਟ ਕਰ ਦਿੰਦੇ ਹਾਂ ਬੰਦ ਤੇ ਚੱਲਦੇ ਹਾਂ ਦੂਜੀ ਸਾਈਡ। ਸੋ ਲਓ ਜੀ ਗਾਇਸ, ਇੱਥੇ ਨਾਈਟ ਟਾਈਮ ਹੋ ਚੁੱਕਾ ਆ ਤੇ ਆਹ ਸਾਡਾ ਪਿਆਰਾ ਜਿਹਾ ਵਿਊ ਇੱਧਰੋਂ ਅੱਜ ਮੈਂ ਦਿਖਾਇਆ ਦੂਸਰੀ ਵਿੰਡੋ ਥਾਣੀ। ਸੋ ਲਾਈਟਾਂ ਲੂਟਾਂ ਜਗਣ ਦੀਆਂ ਤੇ ਨਾ ਬਾਹਰੋਂ ਰੋਡਾਂ ਇੱਕਦਮ ਬੰਦ ਹੋਈਆਂ, ਗੱਡੀਆਂ ਗੁੱਡੀਆਂ ਹੁਣ ਬੰਦ ਹੋਈਆਂ, ਕਸ ਠੰਡ ਬਹੁਤ ਹੋ ਗਈ ਆ ਤੇ ਨਾਲੇ ਨਾ ਨਵੀਆਂ ਰੋਡਾਂ ਬਣਾਉਂਦੇ ਸਾਡੇ ਏਰੀਏ 'ਚ। ਸੋ ਇਸ ਕਰਕੇ ਗੱਡੀਆਂ ਵੀ ਹੁਣ ਘੱਟ ਹੋ ਗਈਆਂ, ਇੱਕ ਅੱਧੀ ਬੱਸ ਚੱਲਣ ਡਈ ਹੈ ਤੇ ਆਵਾਜ਼ ਆਉਂਦੀ ਆ। 8 ਵੱਜ ਚੁੱਕੇ ਆ, 8 ਵਜੇ ਆ, ਹੁਣ ਹਨੇਰਾ ਹੋ ਗਿਆ ਬਹੁਤ ਹੀ ਜ਼ਿਆਦਾ। ਸੋ ਠੰਡ ਆ ਗਈ ਨਾ, ਵੈਦਰ ਵੀ ਚੇਂਜ ਹੋ ਗਿਆ ਇਸ ਕਰਕੇ। ਸੋ ਮਿਲਦੇ ਆ ਗਾਇਸ ਨਵੇਂ ਤੇ ਵਧੀਆ ਵਲੋਗ ਨਾਲ। ਜੇ ਤੁਹਾਨੂੰ ਸਾਡਾ ਵਲੋਗ ਚੰਗਾ ਲੱਗਦਾ ਤਾਂ ਪਲੀਜ਼, it is request, ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਤੇ ਫੈਮਿਲੀ ਮੈਂਬਰਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜਿਹੜੇ ਨਵੇਂ ਆਏ ਆ ਉਹੀ ਸਬਸਕ੍ਰਾਈਬ ਕਰਿਆ ਕਰੋ, ਜਿਹੜੇ ਪਹਿਲੇ ਦੇ ਆ ਤੇ ਉਹ ਸਿਰਫ ਲਾਈਕ ਤੇ ਕਮੈਂਟ ਕਰ ਦਿਓ। ਬਾਏ ਗਾਇਸ, ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। Bye, look after yourself, bye.